ਅਸੀਂ ਜਥੇਦਾਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਕੌਮ ਤੁਹਾਡੇ ਵੱਲ ਬੜੀ ਬੇ- ਬੇਸਬਰੀ ਨਾਲ ਦੇਖ ਰਹੀ ਆ ਤੇ ਤੁਸੀਂ ਫੈਸਲਾ ਜਿਹੜਾ ਕੌਮ ਦੀਆਂ ਭਾਵਨਾਵਾਂ, ਸਿੱਖ ਸਿਧਾਂਤਾਂ ਦੇ ਅਨੁਕੂਲ ਹੋਵੇ, ਨਾ ਕਿ ਕਿਸੇ ਦਬਾਅ ਅੰਦਰ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਜਿਹੜੀ ਕੌਮ ਮੁੜ ਕੇ ਦੁਬਿਧਾ ਦਾ ਸ਼ਿਕਾਰ ਹੋਵੇ, ਨਾ ਉਹਨੂੰ ਪ੍ਰਵਾਨ ਕਰੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ।
ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਿਨਾਂ ਕਿਸੇ ਦਬਾਅ ਦੇ ਹੇਠਾਂ ਆ ਕੇ ਉਹ ਫੈਸਲਾ ਕਰਨ। ਬਾਕੀ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਵੀ ਜੋ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪਿਛਲੇ ਸਮੇਂ 'ਚ ਕਿ ਤੁਹਾਡੇ ਬੱਚੇ ਬਾਹਰ ਹੈ, ਤੇ ਅਸੀਂ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਹੈ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ। ਮੈਂ ਬਾਹਰ ਦੀ ਸਿੱਖ ਕੌਮ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖੇ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ ਵੀ ਉਹ ਠੀਕ ਠਾਕ ਹੈ, ਹਾਲ ਚਾਲ ਉਹਨਾਂ ਦਾ ਪੁੱਛਦੇ ਰਹਿਣ।
ਨਹੀਂ, ਇਹ ਇਹ ਸਾਡਾ ਤਖਤ ਜੀ ਰਾਜਨੀਤਿਕ ਧਾਰਮਿਕ ਦੋਵਾਂ ਦੇ। ਜੇ ਤੇ ਕਿਸੇ ਨੇ ਕੋਈ ਧਾਰਮਿਕ ਗੁਨਾਹ ਕੀਤਾ ਤਾਂ ਉਹਨੂੰ ਧਾਰਮਿਕ ਸਜ਼ਾ ਵੀ, ਤੇ ਜੇ ਇਹਨੇ ਰਾਜਨੀਤਿਕ ਹੋ ਕੇ ਕੋਈ ਕੌਮ ਨਾਲ ਕੌਮ ਦਾ ਨੁਕਸਾਨ ਕੀਤਾ ਤਾਂ ਉਹਨੂੰ ਰਾਜਨੀਤਿਕ ਤੌਰ ਤੇ ਵੀ ਸਜ਼ਾ ਮਿਲਣੀ ਚਾਹੀਦੀ।
ਬਾਈ ਜੀ, ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ ਤਿੰਨ ਚਾਰ ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ ਹੁਣ ਅਕਾਲੀ ਦਲ ਦਾ ਨਹੀਂ, ਇੱਕੋ ਗਰੁੱਪ ਹੈ ਸੌ ਦੋ ਸੌ ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ ਉਹਨਾਂ ਨੇ ਹੋਰ ਦੋ ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਰੀ ਪੀਰੀ ਦੇ ਤਖਤ ਅਕਾਲ ਤਖਤ ਸਾਹਿਬ ਵੱਡਾ ਤੇਰਾ ਦਰਬਾਰ ਸੱਚਾ ਤੋਂ ਤਖਤ ਤੇ ਨਮਸਕਾਰ ਕੀਤੀ ਹੈ ਤੇ ਉਹਨਾਂ ਦੇ ਜਥੇਦਾਰ ਸਾਹਿਬ ਨਾਲ ਇਹ ਮਿਲਣੀ ਕੀਤੀ ਤੇ ਉਹਨਾਂ ਨੂੰ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਜਾਂ ਜਿਹੜੇ ਸੰਗਤ 'ਚ ਖਦਸ਼ੇ ਸੀ ਉਹਨਾਂ ਤੋਂ ਜਾਣੂ ਕਰਵਾਇਆ ਗਿਆ। ਤੇ ਇੱਕ ਉਹ ਸਾਨੂੰ ਜਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜਦੋਂ ਦਾ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਉਹਨਾਂ ਨੇ ਬੜਾ ਡਰਾਮਾ ਕਰਕੇ ਉਸ ਜਥੇਦਾਰ ਸਾਹਿਬ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਵੀ ਇਸ ਤੇ ਦਬਾਅ ਪਾਇਆ ਜਾ ਰਿਹਾ ਕਿ ਕਿਸ ਤਰੀਕੇ ਨਾਲ ਉਹ ਫੈਸਲਾ ਆਪਣੀ ਮਨਮਰਜ਼ੀ ਦਾ ਕਰਵਾ ਸਕਣ। ਤੇ ਅਸੀਂ ਜਥੇਦਾਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਕੌਮ ਤੁਹਾਡੇ ਵੱਲ ਬੜੀ ਬੇ- ਬੇਸਬਰੀ ਨਾਲ ਦੇਖ ਰਹੀ ਆ ਤੇ ਤੁਸੀਂ ਫੈਸਲਾ ਜਿਹੜਾ ਕੌਮ ਦੀਆਂ ਭਾਵਨਾਵਾਂ, ਸਿੱਖ ਸਿਧਾਂਤਾਂ ਦੇ ਅਨੁਕੂਲ ਹੋਵੇ, ਨਾ ਕਿ ਕਿਸੇ ਦਬਾਅ ਅੰਦਰ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਜਿਹੜੀ ਕੌਮ ਮੁੜ ਕੇ ਦੁਬਿਧਾ ਦਾ ਸ਼ਿਕਾਰ ਹੋਵੇ, ਨਾ ਉਹਨੂੰ ਪ੍ਰਵਾਨ ਕਰੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ। ਅਸੀਂ ਉਹਨਾਂ ਸਾਰੀਆਂ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਤੋਂ ਜਾਣੂ ਕਰਵਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਚੜ੍ਹਦੀ ਕਲਾ ਨਾਲ ਗੁਰੂ ਮਹਾਰਾਜ ਦੇ ਤਖਤ ਤੇ ਬੈਠੇ ਹੋ ਤੇ ਕਿਸੇ ਵੀ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰੋ।
ਕੀ ਲੱਗਦਾ ਹੈ ਕਿ ਬੜਾ ਲੰਮਾ ਸਮਾਂ ਲਾਤਾ ਫੈਸਲਾ ਲੈਣ ਲਈ?
ਚਲੋ ਇਹ ਜੀ ਕਿ ਇਹ ਮਾਮਲਾ ਬੜਾ ਲੰਮਾ ਚੌੜਾ ਸੀਗਾ, ਇਹਦੇ 'ਚ ਮੇਰਾ ਖਿਆਲ ਹੈ ਕਿ ਬਹੁਤ ਲੰਮੇ ਸਮੇਂ ਤੋਂ ਜਿਹੜੀਆਂ ਕੁਤਾਹੀਆਂ ਹੋ ਰਹੀਆਂ ਸੀ ਉਹਦਾ ਸਾਰੀਆਂ ਦਾ ਜਾਂਚ ਪੜਤਾਲ ਕਰਨੀ ਜਾਂ ਕੁਛ ਕਰਨਾ ਹੋ ਸਕਦਾ ਲੰਮਾ ਸਮਾਂ ਲੱਗਾ ਤੇ ਪਰ ਇਹ ਚੀਜ਼ ਹੈ ਕਿ ਜਿੰਨਾ ਵੀ ਸਮਾਂ ਲੱਗਾ ਜਾਂ ਹੋਰ ਵੀ ਲੱਗ ਸਕਦਾ ਤੇ ਪਰ ਫੈਸਲਾ ਸਹੀ ਹੋਣਾ ਚਾਹੀਦਾ ਜੀ।
ਕੀ ਲੱਗਦਾ ਕਿ ਕਿਵੇਂ ਦਾ ਫੈਸਲਾ ਹੋਣਾ ਚਾਹੀਦਾ, ਕਿਉਂਕਿ ਜਿੰਨੇ ਵੀ ਹੁਣ ਤੱਕ ਤਨਖਾਹੀਏ ਕਰਾਰ ਦਿੱਤੇ ਗਏ ਜਾਂ ਜਿਨ੍ਹਾਂ ਨੂੰ ਵੀ ਇੱਥੋਂ ਸਜ਼ਾਵਾਂ ਮਿਲੀਆਂ ਨੇ, ਧਾਰਮਿਕ ਸਜ਼ਾ ਮਿਲ ਸਕਦੀ ਜਾਂ ਰਾਜਨੀਤਿਕ ਸਜ਼ਾ ਮਿਲਣੀ ਚਾਹੀਦੀ, ਕਿਵੇਂ ਦੀ ਮਿਲਣੀ, ਜਾਂ ਪੰਥ ਜਿਹੜੀ ਪਾਰਟੀ ਤੋਂ ਉਹਨਾਂ ਨੂੰ ਕਿੰਨੇ ਸਮੇਂ ਲਈ ਜਿਹੜਾ ਰਾਜਨੀਤੀ ਤੋਂ ਬਾਹਰ ਹੋਣਾ?
ਨਹੀਂ, ਇਹ ਇਹ ਸਾਡਾ ਤਖਤ ਜੀ ਰਾਜਨੀਤਿਕ ਧਾਰਮਿਕ ਦੋਵਾਂ ਦੇ। ਜੇ ਤੇ ਕਿਸੇ ਨੇ ਕੋਈ ਧਾਰਮਿਕ ਗੁਨਾਹ ਕੀਤਾ ਤਾਂ ਉਹਨੂੰ ਧਾਰਮਿਕ ਸਜ਼ਾ ਵੀ, ਤੇ ਜੇ ਇਹਨੇ ਰਾਜਨੀਤਿਕ ਹੋ ਕੇ ਕੋਈ ਕੌਮ ਨਾਲ ਕੌਮ ਦਾ ਨੁਕਸਾਨ ਕੀਤਾ ਤਾਂ ਉਹਨੂੰ ਰਾਜਨੀਤਿਕ ਤੌਰ ਤੇ ਵੀ ਸਜ਼ਾ ਮਿਲਣੀ ਚਾਹੀਦੀ।
ਹੂੰ ਠੀਕ ਹੈ ਬਾਪੂ ਜੀ। ਜੀ ਐਮਪੀ ਸਾਹਿਬ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮਿਲੇ ਸੀ। ਉਹਨਾਂ ਨੂੰ ਜਿੰਨੀਆਂ ਵੀ ਗੱਲਾਂ ਐ, ਜਿੰਨਿਆਂ ਕੁ ਅਸੀਂ ਜਾਣੂ ਕਰਾਇਆ ਜੋ ਸਾਡੇ ਕੋਲ ਸੀਗਾ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਿਨਾਂ ਕਿਸੇ ਦਬਾਅ ਦੇ ਹੇਠਾਂ ਆ ਕੇ ਉਹ ਫੈਸਲਾ ਕਰਨ। ਬਾਕੀ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਵੀ ਜੋ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪਿਛਲੇ ਸਮੇਂ 'ਚ ਕਿ ਤੁਹਾਡੇ ਬੱਚੇ ਬਾਹਰ ਹੈ, ਤੇ ਅਸੀਂ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਹੈ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ।
ਹੂੰ
ਮੈਂ ਬਾਹਰ ਦੀ ਸਿੱਖ ਕੌਮ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖੇ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ ਬਈ ਉਹ ਠੀਕ ਠਾਕ ਹੈ, ਹਾਲ ਚਾਲ ਉਹਨਾਂ ਦਾ ਪੁੱਛਦੇ ਰਹਿਣ।
ਹੂੰ ਜਿਵੇਂ ਕਿ ਸੁਖਬੀਰ ਬਾਦਲ ਵੱਲੋਂ ਅਸਤੀਫਾ ਵੀ ਦਿੱਤਾ ਗਿਆ ਪਾਰਟੀ, ਪਰ ਉਹਨਾਂ ਵੱਲੋਂ ਜਿਹੜਾ ਕਿ ਨਾਮ ਮਨਜ਼ੂਰ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਬਾਈ ਜੀ, ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ ਤਿੰਨ ਚਾਰ ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ ਹੁਣ ਅਕਾਲੀ ਦਲ ਦਾ ਨਹੀਂ, ਇੱਕ ਗਰੁੱਪ ਹੈ ਸੌ ਦੋ ਸੌ ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ ਉਹਨਾਂ ਨੇ ਹੋਰ ਦੋ ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਤੋਂ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ।
ਹਾਂ, ਬੀਤੇ ਦਿਨ ਵੇਖਿਆ ਗਿਆ ਕਿ ਜਥੇਦਾਰ ਜੀ ਨਾਲ ਗੁਪਤ ਮੀਟਿੰਗਾਂ ਵੀ ਉਹਨਾਂ ਵੱਲੋਂ ਕੀਤੀਆਂ ਗਈਆਂ, ਕਿਤੇ ਨਾ ਕਿਤੇ ਦੇਖਿਆ ਗਿਆ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੇ ਹੱਕ ਵਿੱਚ।
ਦਬਾਅ ਅਸੀਂ ਉਹੀ ਆਏ ਸੀ ਤਾਂ ਹੀ ਮਿਲਣ ਆਏ ਆ ਵੀ ਉਹ ਬਿਨਾਂ ਕਿਸੇ ਦਬਾਅ ਤੋਂ ਆ ਕੇ, ਦਬਾਅ ਥੱਲੇ ਆ ਕੇ ਫੈਸਲਾ ਲੈਣ।
ਜੀ ਜੀ।